ਮੇਰਾ ਮੁੰਡਾ ਤਾਂ ਆਪ ਜ਼ਿੰਦਗੀ ਖਰਾਬ ਕਰੀ ਬੈਠਾ ਵਾ, ਟੀਕੇ ਵੀ ਲਾਉਂਦਾ ਵਾ, ਊਂ ਵੀ ਪੀਂਦਾ, ਕੀ ਕਰਗੇ ਵੀਰੇ ਹੁਣ।
ਹੁਣ ਵੀ ਹੁਣ ਵੀ ਲਾਉਂਦਾ?
ਬਹੁਤ ਸਾਡੀ ਤੇ ਹਾਂ ਲਾਉਂਦਾ, ਹੁਣ ਵੀ ਆਵੇ, ਹੁਣੇ ਕੰਮ ਤੇ ਗਿਆ, ਲਾ ਕੇ ਹੀ ਗਿਆ ਵਾ। ਚਿੱਟਾ ਪੀ ਕੇ ਹੀ ਜਾਂਦਾ ਵਾ ਤੇ ਉਹ ਵੀ ਕੈਲਸੂਲ ਵੀ ਖਾਂਦਾ, ਅਠਾਰਾਂ ਸਾਲ ਹੀ ਉਮਰ ਆ ਅਜੇ ਤਾਂ।
ਕਿੰਨੀ ਉਮਰ ਆ ਉਹਦੀ?
ਜਿੰਨੇ ਕਮਾਉਂਦਾ ਆਪ ਹੀ ਖਾਂਦੇ ਦੋਵੇਂ ਪਿਓ ਪੁੱਤ ਹੀ ਆਪ ਹੀ ਖਾਂਦੇ। ਪਿਓ ਗੋਲੀਆਂ ਖਾਂਦਾ, ਰਗੜਾ ਪੀਂਦਾ, ਸ਼ਰਾਬ ਪੀਂਦਾ ਵਾ।
ਕਿੰਨੇ ਘਰ ਹੋਰ ਕੋਈ ਘਰ ਇੱਥੇ ਵੇਚਦਾ ਜਿਹਦਾ ਢਾਇਆ ਹੋਵੇ?
ਹੋਰ ਕਿਸੇ ਨੇ ਨਹੀਂ, ਸਾਡਾ ਇਕੱਲੇ ਨੇ ਢਾਹ ਕੇ ਗਏ ਆ।
ਕੱਲਿਆਂ ਦਾ?
ਹਾਂਜੀ।
ਹੋਰ ਕਿੰਨੇ ਵੇਚਦੇ ਇੱਥੇ?
ਅਤੇ ਸਾਰੇ ਵੇਚੀ ਜਾਂਦੇ ਆ, ਸਾਰੇ ਵੇਚੀ ਜਾਂਦੇ, ਸਾਡਾ ਤਾਂ
ਹੈਂ? ਗਲੀ 'ਚ ਹੋਰ ਕਿ- ਜਾਂ ਏਰੀਆ 'ਚ ਹੋਰ ਕਿਸੇ ਦੇ ਪਰਚੇ ਹੈਗੇ ਘਰ ਚਿੱਟਾ ਵੇਚਣ ਦੇ?
ਸਹੀ ਕੇ ਸਾਰਿਆਂ ਤੇ ਹੀ ਹੈ।
ਇਹ ਇੱਥੇ ਅਸੀਂ ਬ- ਆਪਾਂ ਬਾਜੀਗਰ ਬਸਤੀ ਫਰੀਦਕੋਟ 'ਚ ਖੜੇ ਆ।
ਚੀਜ਼ ਖਾਂਦਾ ਉਹ ਹੀ ਕਰਾਂਗੀ ਮੈਂ। ਹਾਂਜੀ।
ਚਿੱਟਾ ਮਿਲਦਾ ਇੱਥੇ?
ਹੁਣ ਦਾ ਤੇ ਮੈਨੂੰ ਪਤਾ ਨਹੀਂ, ਮੈਂ ਤਾਂ ਮੰਡੀ ਚੋਂ ਜੇ ਰਾਤ ਹੀ ਆਈ ਆ ਵੀਰੇ।
ਅੱਛਾ।
ਹਾਂਜੀ, ਤੇ ਪਰ ਮੇਰਾ ਮੁੰਡਾ ਤਾਂ ਆਪ ਜ਼ਿੰਦਗੀ ਖਰਾਬ ਕਰੀ ਬੈਠਾ ਵਾ, ਟੀਕੇ ਵੀ ਲਾਉਂਦਾ ਵਾ, ਊਂ ਵੀ ਪੀਂਦਾ, ਕੀ ਕਰਗੇ ਵੀਰੇ ਹੁਣ। ਬਹੁਤ ਸਾਡੀ ਤੇ ਹਾਂ ਲਾਉਂਦਾ, ਹੁਣ ਵੀ ਆਵੇ, ਹੁਣੇ ਕੰਮ ਤੇ ਗਿਆ, ਲਾ ਕੇ ਹੀ ਗਿਆ ਵਾ ਕੰਮ ਤੇ।
ਹੁਣ ਵੀ ਹੁਣ ਵੀ ਲਾਉਂਦਾ? ਟੀਕਾ ਲਾ ਕੇ ਗਿਆ?
ਹਾਂ, ਪਤਾ ਨੀ ਟੀਕਾ ਲਾ ਕੇ ਗਿਆ, ਤੂੰ ਲਾ ਕੇ ਗਿਆ, ਕੰਮ ਤੇ ਚਲੇ ਗਿਆ ਹੁਣ ਤਾਂ।
ਮਤਲਬ ਚਿੱਟਾ ਪੀ ਕੇ ਹੀ ਜਾਂਦਾ?
ਹਾਂ, ਚਿੱਟਾ ਪੀ ਕੇ ਹੀ ਜਾਂਦਾ ਵਾ ਤੇ ਉਹ ਵੀ ਕੈਲਸੂਲ ਵੀ ਖਾਂਦਾ, ਅਠਾਰਾਂ ਸਾਲ ਹੀ ਉਮਰ ਆ ਅਜੇ ਤਾਂ।
ਕਿੰਨੀ ਉਮਰ ਆ ਉਹਦੀ? ਇਹ ਅਠਾਰਾਂ ਸਾਲ ਦੀ ਉਮਰ 'ਚ ਹੀ ਆਹ ਹਾਲ ਹੈ? ਕਿੰਨਾ ਚਿਰ?
ਹਾਂ, ਮੈਂ ਤਾਂ ਦਾਖਲ ਵੀ ਵੀਰੇ ਇੱਥੇ ਕਰਾ ਛੱਡਿਆ ਉਹਨੂੰ, ਵਾਹਵਾ ਚਿਰ ਹੀ ਕਰਾ ਛੱਡਿਆ ਦਾਖਲ ਵੀ।
ਹੂੰ।
ਹਾਂ।
ਕਿੰਨਾ ਚਿਰ ਹੋ ਗਿਆ?
ਉਹਨੂੰ ਸਾਲ ਹੋ ਗਿਆ ਵਾ ਕਰਦੇ ਨੂੰ।
ਸਾਲ ਹੋ ਗਿਆ।
ਹਾਂਜੀ।
ਸਾ- ਫਿਰ ਕੰਮ ਤੇ ਕਿਵੇਂ ਜਾਂਦਾ, ਕੰਮ ਕੀ ਕਰਦਾ ਉਹ?
ਕੰਮ ਪੱਲੇਦਾਰੀ ਤੇ ਜਾਂਦਾ ਵਾ ਜਾਂ ਊਂ ਚਲੇ ਚੁਲੇ ਜਾਂਦਾ ਵਾ।
ਹੂੰ।
ਹਾਂਜੀ, ਜਿੰਨੇ ਕਮਾਉਂਦਾ ਆਪ ਹੀ ਖਾਂਦੇ ਦੋਵੇਂ ਪਿਓ ਪੁੱਤ ਹੀ ਆਪ ਹੀ ਖਾਂਦੇ। ਪਿਓ ਗੋਲੀਆਂ ਖਾਂਦਾ, ਰਗੜਾ ਪੀਂਦਾ, ਸ਼ਰਾਬ ਪੀਂਦਾ ਵਾ।
ਹੂੰ। ਮਤਲਬ ਸਾਰੇ ਪਾਸਿਓਂ ਦੁਖੀ ਆ ਤੂੰ?
ਹਾਂਜੀ।
ਪੁੱਤ ਨਹੀਂ ਉਹ ਵੀ ਤੇ ਪਤਾ ਨਹੀਂ ਉਹ ਵੀ।
ਬੰਦੇ ਵੱਲੋਂ ਵੀ ਤੇ ਘਰ ਵੀ ਮੈਂ ਤਾਂ ਉਹ ਗਹਿਣੇ ਤੇ ਲਿਆ ਆ ਵਾ। ਐਂ ਕੰਮ ਮੰਡੀਆਂ 'ਚ ਹੀ ਕਰ ਕਰਕੇ ਰੋਟੀਆਂ ਪਕਾ ਪਕਾ ਕੇ, ਘਰ ਵੀ ਹੈ ਨਹੀਂ ਸਾਡਾ ਤਾਂ।
ਗਹਿਣੇ ਤੇ। ਹੂੰ। ਮਤਲਬ ਮੁੰਡਾ ਚਿੱਟਾ ਲਾਉਂਦਾ ਤਾਂ ਮਤਲਬ ਮਿਲਦਾ ਹੀ ਆ ਉਹਨੂੰ।
ਕੀ ਪਤਾ ਹੁਣ ਕਿੱਥੋਂ ਲਿਆਉਂਦਾ, ਕਿੱਥੋਂ ਨਹੀਂ ਲਿਆਉਂਦਾ, ਹੁਣ ਆਪਾਂ ਨੂੰ ਵੀਰੇ ਕਿਹੜਾ ਦੱਸਦੇ। ਹਾਂ, ਸਹੀ ਗੱਲ ਆ, ਜਿੰਨ ਲਾਉਂਦਾ ਵਾ।
ਹੂੰ। ਪਰ ਲਾਉਂਦਾ ਹੈਗਾ ਤੁਸੀਂ ਕਹਿੰਦੇ। ਜਿਹੜੇ ਚਿੱਟਾ ਪੀਂਦੇ ਆ?
ਵੀਰੇ ਹੁਣ ਮੈਨੂੰ ਤਾਂ ਪਤਾ ਨਹੀਂ ਕਿੰਨੇ ਕੁ ਆ, ਸਾਰੇ ਹੀ ਪੀਂਦੇ ਪੂੰਦੇ ਵੀ ਆ, ਵੇਚਦੇ ਵੀ ਆ।
ਅੱਛਾ ਜੀ।
ਹਾਂਜੀ।
ਕਿੰਨੇ ਕਿੰਨੇ ਕਿਹੜੇ ਕਿਹੜੀ ਉਮਰ ਦੇ ਬੱਚੇ ਕਿੱਥੋਂ ਤੱਕ ਲੱਗੇ ਤੁਸੀਂ ਦੇਖਦੇ ਆ ਵਿਆਹ ਪੀ ਫਿਰ?
ਹੁਣ ਵੀਰੇ ਆਪਾਂ ਨੂੰ ਤਾਂ ਪਤਾ ਨਹੀਂ ਆ ਵੀ ਹੁਣ ਪੀਂਦੇ ਵੀ ਆ ਤੇ ਵੇਚਦੇ ਵੀ, ਹੁਣ ਕੀ ਪਤਾ ਹੁਣ ਕਿੰਨੀ ਕਿੰਨੀ ਉਮਰ ਆ ਆਪਦੇ ਮੁੰਡੇ ਦੀ ਤੇ ਜਿੰਨੀ ਉਮਰ ਹੈਗੀ ਮੈਂ ਦੱਸੀ ਆ ਤੁਹਾਨੂੰ ਵੀ ਅਠਾਰਾਂ ਸਾਲ ਦੀ ਉਮਰ ਹੀ ਆ ਮੇਰੇ ਮੁੰਡੇ ਦੀ ਤਾਂ।
ਹੂੰ। ਅਠਾਰਾਂ ਸਾਲ ਦੀ ਉਮਰ ਆ।
ਹਾਂਜੀ।
ਸਾਹਮਣੇ ਦਾ ਮੁੰਡਾ ਵੀ ਕਹਿੰਦੇ ਡੈਥ ਹੋਈ ਸੀ, ਇਹਦੀ ਹੋਈ ਹੈ?
ਹਾਂ ਹਾਂ, ਇਹਨਾਂ ਦੀ ਵੀ ਆ।
ਚਿੱਟੇ ਨਾਲ ਹੀ ਹੋਈ ਸੀ ਇਹਦੀ ਵੀ?
ਹਾਂ, ਆਂਦੇ ਆ ਚਿੱਟੇ ਨਾਲ ਹੀ ਹੋਈ।
ਕਿੰਨਾ ਸਮਾਂ ਹੋ ਗਿਆ?
ਹੂੰ। ਬਸ ਇੰਨਾ ਟਾਈਮ ਹੀ ਆ।
ਅੱਛਾ। ਤੁਹਾਡਾ ਘਰ ਕਦੋਂ ਢਾਇਆ ਸੀ?
ਇਹ ਪਿਛਲੇ ਮਹੀਨੇ ਦੀ, ਪਿਛਲੇ ਮਹੀਨੇ 'ਚ ਆ ਮਹੀਨੇ 'ਚ, ਇਸੇ ਮਹੀਨੇ 'ਚ ਹੀ।
ਪਿਛਲੇ ਮਹੀਨੇ। ਕੀ ਕਹਿ ਕੇ ਢਾਇਆ ਗਏ ਆ?
ਉਹ ਢਾਹ ਕੇ ਗਏ ਆ, ਕਹਿੰਦੇ ਵੀ ਤੁਸੀਂ ਚਿੱਟੇ ਦਾ ਕੰਮ ਕਰਦੇ ਆ, ਤੇ ਮੈਂ ਕਿਹਾ ਵੀ ਅਸੀਂ ਚਿੱਟੇ ਦਾ ਕੰਮ ਨਹੀਂ ਮੁੰਡਾ ਸਾਡਾ ਕਰਦਾ ਸੀ, ਤੇ ਅਸੀਂ ਤਾਂ ਲੋਨ ਲੂਨ ਚੁੱਕ ਕੇ ਬਣਵਾਇਆ।
ਚਿੱਟੇ ਦਾ। ਮੁੰਡਾ ਚਿੱਟੇ ਦਾ ਕੰਮ ਕਰਦਾ ਸੀ?
ਨਹੀਂ ਜੀ, ਕਰਦਾ ਸੀ ਤੇ ਉਹ ਮਾੜਾ ਮੋਟਾ ਜਿਹਾ ਕਰਦਾ ਸੀ, ਸਾਨੂੰ ਨਹੀਂ ਸੀ ਕੁਛ ਦਿੰਦਾ ਕਰਦਾ।
ਅੱਛਾ।
ਮੈਂ ਤਾਂ ਲੋਨ ਚੁੱਕ ਕੇ ਸਾਰਾ ਘਰ ਬਣਾਇਆ ਸੀ, ਕੁਛ ਮੇਰੇ ਪੇਕਿਆਂ ਨੇ ਦਿੱਤੇ।
ਲੋਨ ਤੇ।
ਹੈਂ?
ਕੱਪੜੇ ਕੱਪੜੇ ਲੈ ਕੇ ਆਉਂਦਾ ਹੁੰਦਾ ਸੀ ਆਪਦੇ।
ਹਾਂ,
ਤੇ ਹੋਰ ਘਰਦਿਆਂ ਨੂੰ ਪੈਸੇ ਨਹੀਂ ਵੀ ਦਿੰਦਾ ਸੀ, ਉਹ ਤਾਂ ਮੈਂ ਦਿੰਦਾ ਹੁੰਦਾ ਸੀ ਇਹਨਾਂ ਨੂੰ।
ਤੂੰ ਹੀ ਕੰਮ ਕਰਦਾ
ਆਹ ਦਿਹਾੜੀ ਦਿਹਾੜੀ ਮਿਸਤਰੀਆਂ ਦੀ ਦਿਹਾੜੀ।
ਮਿਸਤਰੀਆਂ ਦੇ ਮਿਸਤਰੀਆਂ ਦਿਹਾੜੀ। ਤੇ ਫਿਰ ਇਹ ਕੰਧ ਜਦੋਂ ਢ- ਅਹ ਢਾਹ ਗਏ, ਕੀ ਕਹਿ ਕੇ ਢਾਹ ਗਏ ਵੀ
ਇਹੀ ਕਹਿ ਕੇ ਗਏ ਵੀ ਤੁਸੀਂ ਚਿੱਟੇ ਦਾ ਕੰਮ ਕਰਦੇ ਸੀ ਤਾਂ ਢਾਹ ਕੇ ਗਏ।
ਚਿੱਟੇ ਦਾ ਕੰਧ ਢਾਤੀ ਗੱਲੀ ਹੈ?
ਹਾਂਜੀ।
ਹੁਣ ਹੁਣ ਤੁਸੀਂ ਕੰਧ ਕੋਈ ਕੱਢਣ ਬਾਰੇ ਕੋਈ ਹੈ ਤੁਹਾਡਾ?
ਨਹੀਂ ਜੀ, ਅਸੀਂ ਤਾਂ ਹੁਣ ਪੈਸੇ ਨਹੀਂ ਗੇ, ਹੁਣ ਲੋਨ ਚੁੱਕੂ, ਹੁਣ ਵੇਖੂਗੀ।
ਜਾਂ ਲੋਨ ਚੱਕ ਕੇ
ਹਾਂਜੀ, ਆ ਵੀ ਮੈਂ ਲੋਨ ਵਾਲੇ ਦੇ ਕੋਈ ਫਾਰਮ।
ਹੋਰ ਕਿੰਨੇ ਘਰ, ਹੋਰ ਕੋਈ ਘਰ ਇੱਥੇ ਵੇਚਦਾ ਜਿਹਦਾ ਢਾਇਆ ਹੋਵੇ?
ਹੋਰ ਕਿਸੇ ਨੇ ਨਹੀਂ, ਸਾਡਾ ਇਕੱਲੇ ਨੇ ਢਾਹ ਕੇ ਗਏ ਆ।
ਕੱਲਿਆਂ ਦਾ?
ਹਾਂਜੀ।
ਹੋਰ ਕਿੰਨੇ ਵੇਚਦੇ ਇੱਥੇ?
ਅਤੇ ਸਾਰੇ ਵੇਚੀ ਜਾਂਦੇ ਆ, ਸਾਰੇ ਵੇਚੀ ਜਾਂਦੇ, ਸਾਡਾ ਤਾਂ
ਹੈਂ? ਗਲੀ 'ਚ ਹੋਰ ਕਿ- ਜਾਂ ਏਰੀਏ 'ਚ ਹੋਰ ਕਿਸੇ ਦੇ ਪਰਚੇ ਹੈਗੇ ਘਰ ਚਿੱਟਾ ਵੇਚਣ ਦੇ?
ਸਹੀ ਕੇ ਸਾਰਿਆਂ ਤੇ ਹੀ ਆ।
ਹੂੰ। ਹੋਰ ਕਿਸੇ ਦਾ ਨਹੀਂ ਢਾਇਆ, ਤੁਹਾਡਾ ਹੀ ਢਾਇਆ ਹੈ?
ਹਾਂ, ਸਾਡਾ ਹੀ ਢਾਹ ਕੇ ਗਏ ਆ।
ਠੀਕ ਹੈ, ਠੀਕ ਹੈ, ਠੀਕ
ਮੈਡਮ ਦਾ ਘਰ ਨਹੀਂ ਢਾਇਆ, ਜਿਹੜੀ ਮੈਡਮ ਵੇਚਦੀ ਉਹਦਾ ਤਾਂ ਘਰ ਨਹੀਂ ਢਾਇਆ ਸੀਗਾ।
ਹੈ। ਹੂੰ
ਸਾਡੇ ਅਸੀਂ ਤਾਂ ਮਿਹਨਤ ਕਰਕੇ ਪਾਇਆ ਸੀ, ਡੇਢ ਲੱਖ ਰੁਪਏ ਮੇਰੇ ਭਰਾ ਨੇ ਦਿੱਤਾ, ਲੱਖ ਰੁਪਏ ਮੇਰੀ ਭੈਣ ਨੇ ਦਿੱਤਾ, ਫਿਰ ਮੈਂ ਘਰ ਦੇ ਵੀ ਲੈਂਟਰ ਤੇ ਸੱਤ ਵੀਰ ਗਈ ਸੀ। ਦੋ ਕਮਰੇ ਮੇਰੇ ਪਹਿਲੋਂ ਪਾਏ ਵੇ ਸੀਗੇ ਟੈਲ ਬੱਤੇ ਤੇ ਅਸੀਂ।
ਹੂੰ ਤੂੰ ਹੀ ਕੰਮ ਤੂੰ ਕੰਮ ਕਰਦੀ ਆ?
ਹਾਂਜੀ।
ਤੂੰ ਹੀ ਕੰਮ ਕਰਦੀ ਆ?
ਅਸੀਂ ਰੋਟੀ ਤੇ ਵੀ ਜਾਂਦੇ ਹਾਂ, ਮਿਸਤਰੀਆਂ ਨਾਲ ਵੀ ਦਿਹਾੜੀ ਕਰਦੇ ਹਾਂ।
ਅੱਛਾ,
ਮੇਰੇ ਘਰ ਵਾਲਾ ਵੀ ਕਰਦਾ। ਅੱਜ ਉਹਨੇ ਮੈਂ ਰੱਖਿਆ ਸੀ, ਲੋਨ ਭਰਾਉਣਾ ਕਰਕੇ ਮੈਂ ਘਰੇ ਰੱਖੀ ਸੀਗੀ।
ਓਕੇ।
ਤੇ ਮੁੰਡਾ ਜੇ ਮੈਂ ਮਿਸਤਰੀਆਂ ਦਾ ਆ ਗਿਆ ਤੇ ਮਿਸਤਰੀਆਂ ਜਾ ਵੜਦਾ, ਤੇ ਜੇ ਵੀ ਇਹ ਵੇਟਰਾਂ ਨਾਲ ਆ ਗਿਆ ਤੇ ਵੇਟਰਾਂ ਨਾਲ ਜਾ ਵੜਦਾ।
ਵੇਟਰ ਦਾ ਜਾਂਦਾ।
ਹਾਂ।
ਇਹ ਤਾਂ ਨੀ ਨਸ਼ਾ ਨੁਸ਼ਾ ਕਰਦਾ?
ਨਹੀਂ ਨਹੀਂ, ਇਹ ਨਹੀਂ ਕਰਦਾ ਜੀ।
ਹੈਂ?
ਨਹੀਂ ਜੀ, ਇਹ ਤਾਂ ਮੇਰੇ ਨਾਲ ਹੀ ਰਹਿੰਦਾ।
ਇਹ ਤਾਂ ਨਹੀਂ ਕਰਦਾ। ਉਹ ਦੂਜੇ ਮੁੰਡੇ ਦੇ ਕਿੰਨੇ ਪਰਚੇ ਆ?
ਦੋ ਆ, ਇੱਕ ਲੜਾਈ ਦਾ ਤੇ ਇੱਕ ਇਹ ਸੀ ਪਰਚਾ।
ਦੋ ਆ। ਕਾਹਦੇ ਕਾਹਦੇ? ਉਹ ਕਿੰਨੇ ਗ੍ਰਾਮ ਦਾ ਪਤਾ ਕੁਛ?
ਪਤਾ ਨਹੀਂ ਜੀ।
ਇਹ ਨਹੀਂ ਪਤਾ।
ਨਹੀਂ ਜੀ।
ਠੀਕ ਹੈ। ਮਤਲਬ ਇੱਕ ਪਰਚੇ ਚਿੱਟੇ ਦਾ ਹੈ।
ਹਾਂਜੀ ਹਾਂਜੀ।
ਉਹਨੂੰ ਕਿੰਨਾ ਚਿਰ ਹੋ ਗਿਆ ਜੇਲ੍ਹ 'ਚ?
ਉਹਨੂੰ ਹੋ ਗਿਆ ਨੌ ਮਹੀਨੇ ਹੋ ਗਏ ਆ, ਨੌਵਾਂ ਮਹੀਨਾ ਲੱਗਿਆ ਉਹਨੂੰ।
ਨੌਵਾਂ ਮਹੀਨਾ ਲੱਗਿਆ।
ਹਾਂ।
ਠੀਕ ਹੈ।
ਚੀਜ਼ ਖਾਂਦਾ ਉਹ ਹੀ ਕਰਾਂਗੀ ਮੈਂ।
ਇੱਥੇ ਅਸੀਂ ਬ- ਆਪਾਂ ਬਾਜੀਗਰ ਬਸਤੀ ਫਰੀਦਕੋਟ 'ਚ ਖੜੇ ਹਾਂ।
ਹਾਂਜੀ।
ਚਿੱਟਾ ਮਿਲਦਾ ਇੱਥੇ?
ਹੁਣ ਦਾ ਤੇ ਮੈਨੂੰ ਪਤਾ ਨਹੀਂ, ਮੈਂ ਤਾਂ ਮੰਡੀ ਚੋਂ ਜੇ ਰਾਤ ਹੀ ਆਈ ਆ ਵੀਰੇ।
ਅੱਛਾ।
ਹਾਂਜੀ, ਤੇ ਪਰ ਮੇਰਾ ਮੁੰਡਾ ਤਾਂ ਆਪ ਜ਼ਿੰਦਗੀ ਖਰਾਬ ਕਰੀ ਬੈਠਾ ਵਾ, ਟੀਕੇ ਵੀ ਲਾਉਂਦਾ ਵਾ, ਊਂ ਵੀ ਪੀਂਦਾ, ਕੀ ਕਰਗੇ ਵੀਰੇ ਹੁਣ।
ਹੁਣ ਵੀ ਹੁਣ ਵੀ ਲਾਉਂਦਾ?
ਬਹੁਤ ਸਾਡੀ ਤੇ ਹਾਂ ਲਾਉਂਦਾ, ਹੁਣ ਵੀ ਆਵੇ, ਹੁਣੇ ਕੰਮ ਤੇ ਗਿਆ, ਲਾ ਕੇ ਹੀ ਗਿਆ ਵਾ ਕੰਮ ਤੇ।
ਟੀਕਾ ਲਾ ਕੇ ਗਿਆ?
ਹਾਂ, ਪਤਾ ਨੀ ਟੀਕਾ ਲਾ ਕੇ ਗਿਆ, ਤੂੰ ਲਾ ਕੇ ਗਿਆ, ਕੰਮ ਤੇ ਚਲੇ ਗਿਆ ਹੁਣ ਤਾਂ।
ਮਤਲਬ ਚਿੱਟਾ ਪੀ ਕੇ ਹੀ ਜਾਂਦਾ।
ਹਾਂ, ਚਿੱਟਾ ਪੀ ਕੇ ਹੀ ਜਾਂਦਾ ਵਾ ਤੇ ਉਹ ਵੀ ਕੈਲਸੂਲ ਵੀ ਖਾਂਦਾ, ਅਠਾਰਾਂ ਸਾਲ ਹੀ ਉਮਰ ਆ ਅਜੇ ਤਾਂ।
ਕਿੰਨੀ ਉਮਰ ਆ ਉਹਦੀ? ਇਹ ਅਠਾਰਾਂ ਸਾਲ ਦੀ ਉਮਰ 'ਚ ਹੀ ਆਹ ਹਾਲ ਹੈ। ਕਿੰਨਾ ਚਿਰ?
ਹਾਂ, ਮੈਂ ਤਾਂ ਦਾਖਲ ਵੀ ਵੀਰੇ ਇੱਥੇ ਕਰਾ ਛੱਡਿਆ ਉਹਨੂੰ, ਵਾਹਵਾ ਚਿਰ ਹੀ ਕਰਾ ਛੱਡਿਆ ਦਾਖਲ ਵੀ।
ਹੂੰ।
ਹਾਂ।
ਕਿੰਨਾ ਚਿਰ ਹੋ ਗਿਆ?
ਉਹਨੂੰ ਸਾਲ ਹੋ ਗਿਆ ਵਾ ਕਰਦੇ ਨੂੰ।
ਸਾਲ ਹੋ ਗਿਆ।
ਹਾਂਜੀ।
ਸਾ- ਫਿਰ ਕੰਮ ਤੇ ਕਿਵੇਂ ਜਾਂਦਾ, ਕੰਮ ਕੀ ਕਰਦਾ ਉਹ?
ਕੰਮ ਪੱਲੇਦਾਰੀ ਤੇ ਜਾਂਦਾ ਵਾ ਜਾਂ ਊਂ ਚਲੇ ਚੁਲੇ ਜਾਂਦਾ ਵਾ।
ਹੂੰ।
ਹਾਂਜੀ, ਜਿੰਨੇ ਕਮਾਉਂਦਾ ਆਪ ਹੀ ਖਾਂਦੇ ਦੋਵੇਂ ਪਿਓ ਪੁੱਤ ਹੀ ਆਪ ਹੀ ਖਾਂਦੇ। ਪਿਓ ਗੋਲੀਆਂ ਖਾਂਦਾ, ਰਗੜਾ ਪੀਂਦਾ, ਸ਼ਰਾਬ ਪੀਂਦਾ ਵਾ।
ਹੂੰ। ਮਤਲਬ ਸਾਰੇ ਪਾਸਿਓਂ ਦੁਖੀ ਆ ਤੂੰ, ਪੁੱਤ ਨਹੀਂ ਉਹ ਵੀ ਤੇ ਪਤੀ ਨਹੀਂ ਉਹ ਵੀ।
ਹਾਂਜੀ। ਬੰਦੇ ਵੱਲੋਂ ਵੀ ਤੇ ਘਰ ਵੀ ਮੈਂ ਤਾਂ ਉਹ ਗਹਿਣੇ ਤੇ ਲਿਆ ਆ ਵਾ। ਐਂ ਕੰਮ ਮੰਡੀਆਂ 'ਚ ਹੀ ਕਰ ਕਰਕੇ ਰੋਟੀਆਂ ਪਕਾ ਪਕਾ ਕੇ, ਘਰ ਵੀ ਹੈ ਨਹੀਂ ਸਾਡਾ ਤਾਂ।
ਗਹਿਣੇ ਤੇ। ਹੂੰ। ਮਤਲਬ ਮੁੰਡਾ ਚਿੱਟਾ ਲਾਉਂਦਾ ਤਾਂ ਮਤਲਬ ਮਿਲਦਾ ਹੀ ਆ ਉਹਨੂੰ।
ਕੀ ਪਤਾ ਹੁਣ ਕਿੱਥੋਂ ਲਿਆਉਂਦਾ ਕਿੱਥੋਂ ਨਹੀਂ ਲਿਆਉਂਦਾ, ਹੁਣ ਆਪਾਂ ਨੂੰ ਵੀਰੇ ਕਿਹੜਾ ਦੱਸਦੇ। ਹਾਂ, ਸਹੀ ਗੱਲ ਆ, ਜਿੰਨ ਲਾਉਂਦਾ ਵਾ।
ਹੂੰ। ਪਰ ਲਾਉਂਦਾ ਹੈਗਾ ਤੁਸੀਂ ਕਹਿੰਦੇ।
ਜਿਹੜੇ ਚਿੱਟਾ ਪੀਂਦੇ?
ਵੀਰੇ ਹੁਣ ਮੈਨੂੰ ਤਾਂ ਪਤਾ ਨਹੀਂ ਕਿੰਨੇ ਕੁ ਆ, ਸਾਰੇ ਹੀ ਪੀਂਦੇ ਪੂੰਦੇ ਵੀ ਆ, ਵੇਚਦੇ ਵੀ ਆ।
ਅੱਛਾ ਜੀ।
ਹਾਂਜੀ।
ਕਿੰਨੇ ਕਿੰਨੇ ਕਿਹੜੇ ਕਿਹੜੀ ਉਮਰ ਦੇ ਬੱਚੇ ਕਿੱਥੋਂ ਤੱਕ ਲੱਗੇ ਤੁਸੀਂ ਦੇਖਦੇ ਆ ਵਿਆਹ ਪੀ ਫਿਰ?
ਹੁਣ ਵੀਰੇ ਆਪਾਂ ਨੂੰ ਤਾਂ ਪਤਾ ਨਹੀਂ ਆ ਵੀ ਹੁਣ ਪੀਂਦੇ ਵੀ ਆ ਤੇ ਵੇਚਦੇ ਵੀ, ਹੁਣ ਕੀ ਪਤਾ ਹੁਣ ਕਿੰਨੀ ਕਿੰਨੀ ਉਮਰ ਆ। ਆਪਦੇ ਮੁੰਡੇ ਦੀ ਤੇ ਜਿੰਨੀ ਉਮਰ ਹੈਗੀ ਮੈਂ ਦੱਸੀ ਆ ਤੁਹਾਨੂੰ, ਅਠਾਰਾਂ ਸਾਲ ਦੀ ਉਮਰ ਹੀ ਆ ਮੇਰੇ ਮੁੰਡੇ ਦੀ ਤਾਂ।
ਹੂੰ ਅਠਾਰਾਂ ਸਾਲ ਦੀ ਉਮਰ ਆ।
ਹਾਂਜੀ।
ਸਾਹਮਣੇ ਦਾ ਮੁੰਡਾ ਵੀ ਕਹਿੰਦੇ ਡੈਥ ਹੋਈ ਸੀ, ਇਹ ਵੀ ਹੋਈ ਆ?
ਹਾਂ ਹਾਂ, ਇਹਨਾਂ ਦੀ ਵੀ ਆ।
ਚਿੱਟੇ ਨਾਲ ਹੀ ਹੋਈ ਸੀ ਇਹਦੀ ਵੀ?
ਹਾਂ, ਆਂਦੇ ਆ ਚਿੱਟੇ ਨਾਲ ਹੀ ਹੋਈ।
ਕਿੰਨਾ ਸਮਾਂ ਹੋ ਗਿਆ?
ਹੂੰ। ਬਸ ਇੰਨਾ ਟਾਈਮ ਹੀ ਆ।
ਅੱਛਾ, ਤੁਹਾਡਾ ਘਰ ਕਦੋਂ ਢਾਇਆ ਸੀ?
ਇਹ ਪਿਛਲੇ ਮਹੀਨੇ ਦੀ, ਪਿਛਲੇ ਮਹੀਨੇ 'ਚ ਆ ਮਹੀਨੇ 'ਚ, ਇਸੇ ਮਹੀਨੇ 'ਚ ਹੀ।
ਪਿਛਲੇ ਮਹੀਨੇ। ਕੀ ਕਹਿ ਕੇ ਢਾਇਆ ਗਏ ਆ?
ਉਹ ਢਾਹ ਕੇ ਗਏ ਆ, ਕਹਿੰਦੇ ਵੀ ਤੁਸੀਂ ਚਿੱਟੇ ਦਾ ਕੰਮ ਕਰਦੇ ਆ, ਤੇ ਮੈਂ ਕਿਹਾ ਵੀ ਅਸੀਂ ਚਿੱਟੇ ਦਾ ਕੰਮ ਨਹੀਂ ਮੁੰਡਾ ਸਾਡਾ ਕਰਦਾ ਸੀ, ਤੇ ਅਸੀਂ ਤਾਂ ਲੋਨ ਲੂਣ ਚੁੱਕ ਕੇ ਬਣਵਾਇਆ।
ਚਿੱਟੇ ਦਾ। ਮੁੰਡਾ ਚਿੱਟੇ ਦਾ ਕੰਮ ਕਰਦਾ ਸੀ?
ਨਹੀਂ ਜੀ, ਕਰਦਾ ਸੀ ਤੇ ਉਹ ਮਾੜਾ ਮੋਟਾ ਜਿਹਾ ਕਰਦਾ ਸੀ, ਸਾਨੂੰ ਨਹੀਂ ਸੀ ਕੁਛ ਦਿੰਦਾ ਕਰਦਾ।
ਅੱਛਾ।
ਮੈਂ ਤਾਂ ਲੋਨ ਚੁੱਕ ਕੇ ਸਾਰਾ ਘਰ ਬਣਾਇਆ ਸੀ, ਕੁਛ ਮੇਰੇ ਪੇਕਿਆਂ ਨੇ ਦਿੱਤੇ।
ਲੋਨ ਤੇ
ਉਹਦਾ ਹੀ ਆਪਦੇ ਕ- ਕੱਪੜਿਆਂ ਦੇ ਕ- ਉਹ ਕੱਪੜੇ ਕੱਪੜੇ ਲੈ ਕੇ ਆਉਂਦਾ ਹੁੰਦਾ ਸੀ ਆਪਦੇ, ਤੇ ਹੋਰ ਘਰਦਿਆਂ ਨੂੰ ਪੈਸੇ ਨਹੀਂ ਵੀ ਦਿੰਦਾ ਸੀ, ਉਹ ਤਾਂ ਮੈਂ ਦਿੰਦਾ ਹੁੰਦਾ ਸੀ ਇਹਨਾਂ ਨੂੰ।
ਹੈਂ? ਹਾਂ, ਤੂੰ ਹੀ ਕੰਮ ਕਰਦਾ?
ਆਹ ਦਿਹਾੜੀ ਦਿਹਾੜੀ ਮਿਸਤਰੀਆਂ ਦੀ ਦਿਹਾੜੀ।
ਮਿਸਤਰੀਆਂ ਦੇ ਮਿਸਤਰੀਆਂ ਦਿਹਾੜੀ। ਤੇ ਫਿਰ ਇਹ ਕੰਧ ਜਦੋਂ ਢ- ਅਹ ਢਾਹ ਗਏ, ਕੀ ਕਹਿ ਕੇ ਢਾਹ ਗਏ ਵੀ?
ਇਹੀ ਕਹਿ ਕੇ ਗਏ ਵੀ ਤੁਸੀਂ ਚਿੱਟੇ ਦਾ ਕੰਮ ਕਰਦੇ ਸੀ ਤਾਂ ਢਾਹ ਕੇ ਗਏ।
ਚਿੱਟੇ ਦਾ ਕੰਧ ਢਾਤੀ ਕੱਲੀ ਹੈ?
ਹਾਂਜੀ।
ਹੁਣ ਹੁਣ ਤੁਸੀਂ ਕੰਧ ਕੋਈ ਕੱਢਣ ਬਾਰੇ ਕੋਈ ਹੈ ਤੁਹਾਡਾ?
ਨਹੀਂ ਜੀ, ਅਸੀਂ ਤਾਂ ਹੁਣ ਪੈਸੇ ਤਾਂ ਹੈ ਨਹੀਂ ਗੇ, ਹੁਣ ਲੋਨ ਚੁੱਕੂ, ਹੁਣ ਵੇਖੂਗੀ।
ਜਾਂ ਲੋਨ ਚੱਕ ਕੇ
ਹਾਂਜੀ, ਆ ਵੀ ਮੈਂ ਲੋਨ ਵਾਲੇ ਦੇ ਕੋਈ ਫਾਰਮ।
ਹੋਰ ਕਿੰਨੇ ਘਰ, ਹੋਰ ਕੋਈ ਘਰ ਇੱਥੇ ਵੇਚਦਾ ਜਿਹਦਾ ਢਾਇਆ ਹੋਵੇ?
ਹੋਰ ਕਿਸੇ ਨੇ ਨਹੀਂ, ਸਾਡਾ ਇਕੱਲੇ ਨੇ ਢਾਹ ਕੇ ਗਏ ਆ।
ਕੱਲਿਆਂ ਦਾ?
ਹਾਂਜੀ।
ਹੋਰ ਕਿੰਨੇ ਵੇਚਦੇ ਇੱਥੇ?
ਅਤੇ ਸਾਰੇ ਵੇਚੀ ਜਾਂਦੇ ਆ, ਸਾਰੇ ਵੇਚੀ ਜਾਂਦੇ, ਸਾਡਾ ਤਾਂ
ਹੈਂ? ਗਲੀ 'ਚ ਹੋਰ ਕਿ- ਜਾਂ ਏਰੀਆ 'ਚ ਹੋਰ ਕਿਸੇ ਦੇ ਪਰਚੇ ਹੈਗਾ ਘਰ ਚਿੱਟਾ ਵੇਚਣ ਦੇ?
ਸਹੀ ਕੇ ਸਾਰਿਆਂ ਤੇ ਹੀ ਆ।
ਹੂੰ। ਹੋਰ ਕਿਸੇ ਦਾ ਨਹੀਂ ਢਾਇਆ, ਤੁਹਾਡਾ ਹੀ ਢਾਇਆ ਹੈ?
ਹਾਂ, ਸਾਡਾ ਹੀ ਢਾਹ ਕੇ ਗਏ ਆ।
ਠੀਕ ਹੈ, ਠੀਕ ਹੈ, ਠੀਕ
ਮੈਡਮ ਦਾ ਘਰ ਨਹੀਂ ਢਾਇਆ, ਜਿਹੜੀ ਮੈਡਮ ਵੇਚਦੀ ਉਹਦਾ ਤਾਂ ਘਰ ਨਹੀਂ ਢਾਇਆ ਸੀਗਾ।
ਹੈ। ਹੂੰ
ਸਾਡੇ ਅਸੀਂ ਤਾਂ ਮਿਹਨਤ ਕਰਕੇ ਪਾਇਆ ਸੀ, ਡੇਢ ਲੱਖ ਰੁਪਏ ਮੇਰੇ ਭਰਾ ਨੇ ਦਿੱਤਾ, ਲੱਖ ਰੁਪਏ ਮੇਰੀ ਭੈਣ ਨੇ ਦਿੱਤਾ, ਫਿਰ ਮੈਂ ਘਰ ਦੇ ਵੀ ਲੈਂਟਰ ਤੇ ਸੱਤ ਵੀਰ ਗਈ ਸੀ। ਦੋ ਕਮਰੇ ਮੇਰੇ ਪਹਿਲੋਂ ਪਾਏ ਵੇ ਸੀਗੇ ਟੈਲ ਬੱਤੇ ਤੇ ਅਸੀਂ।
ਹੂੰ ਤੂੰ ਹੀ ਕੰਮ ਤੂੰ ਕੰਮ ਕਰਦੀ ਆਂ?
ਹਾਂਜੀ।
ਤੂੰ ਹੀ ਕੰਮ ਕਰਦੀ ਆ?
ਅਸੀਂ ਰੋਟੀ ਤੇ ਵੀ ਜਾਂਦੇ ਹਾਂ, ਮਿਸਤਰੀਆਂ ਨਾਲ ਵੀ ਦਿਹਾੜੀ ਕਰਦੇ ਹਾਂ।
ਅੱਛਾ।
ਮੇਰੇ ਘਰ ਵਾਲਾ ਵੀ ਕਰਦਾ, ਅੱਜ ਉਹਨੇ ਮੈਂ ਰੱਖਿਆ ਸੀ ਲੋਨ ਭਰਾਉਣਾ ਕਰਕੇ ਮੈਂ ਘਰੇ ਰੱਖੀ ਸੀਗੀ।
ਓਕੇ।
ਤੇ ਮੁੰਡਾ ਜੇ ਵੀ ਮਿਸਤਰੀਆਂ ਦਾ ਆ ਗਿਆ ਤੇ ਮਿਸਤਰੀਆਂ ਜਾ ਵੜਦਾ, ਤੇ ਜੇ ਵੀ ਇਹ ਵੇਟਰਾਂ ਨਾਲ ਆ ਗਿਆ ਤੇ ਵੇਟਰਾਂ ਨਾਲ ਜਾ ਵੜਦਾ।
ਵੇਟਰ ਦਾ ਜ਼ਿਆਦਾ।
ਹਾਂ।
ਇਹ ਤਾਂ ਨੀ ਨਸ਼ਾ ਨੁਸ਼ਾ ਕਰਦਾ?
ਨਹੀਂ ਨਹੀਂ, ਇਹ ਨਹੀਂ ਕਰਦਾ ਜੀ।
ਹੈਂ?
ਨਹੀਂ ਜੀ, ਇਹ ਤਾਂ ਮੇਰੇ ਨਾਲ ਹੀ ਰਹਿੰਦਾ।
ਇਹ ਤਾਂ ਨਹੀਂ ਕਰਦਾ। ਉਹ ਦੂਜੇ ਮੁੰਡੇ ਦੇ ਕਿੰਨੇ ਪਰਚੇ ਆ?
ਦੋ ਆ।
ਦੋ ਆ। ਕਾਹਦੇ ਕਾਹਦੇ?
ਇੱਕ ਲੜਾਈ ਦਾ ਤੇ ਇੱਕ ਇਹ ਸੀ ਪਰਚਾ।
ਉਹ ਕਿੰਨੇ ਗ੍ਰਾਮ ਦਾ ਪਤਾ ਕੁਛ?
ਪਤਾ ਨਹੀਂ ਜੀ।
ਇਹ ਨਹੀਂ ਪਤਾ।
ਨਹੀਂ ਜੀ।
ਠੀਕ ਹੈ। ਮਤਲਬ ਇੱਕ ਪਰਚੇ ਚਿੱਟੇ ਦਾ ਹੈ।
ਹਾਂਜੀ ਹਾਂਜੀ।
ਉਹਨੂੰ ਕਿੰਨਾ ਚਿਰ ਹੋ ਗਿਆ ਜੇਲ੍ਹ 'ਚ?
ਉਹਨੂੰ ਹੋ ਗਿਆ ਨੌ ਮਹੀਨੇ ਹੋ ਗਏ ਆ, ਨੌਵਾਂ ਮਹੀਨਾ ਲੱਗਿਆ ਉਹਨੂੰ।
ਨੌਵਾਂ ਮਹੀਨਾ ਲੱਗਿਆ।
ਹਾਂ।
ਠੀਕ ਹੈ।